ਇਹ ਜੋ ਫੈਸਲਾ ਸੁਖਬੀਰ ਨੇ ਕੀਤਾ, ਇਹ ਕੋਈ ਵੀ ਪੋਲੀਟੀਕਲ ਪਾਰਟੀ ਦਾ ਪ੍ਰਧਾਨ ਨਹੀਂ ਕਰਦਾ। ਸੁਖਬੀਰ ਪ੍ਰਧਾਨ ਨਹੀਂ, ਇਹ ਡਿਕਟੇਟਰ ਆ। ਅਕਾਲੀ ਦਲ ਬਾਦਲ ਦੇ ਨਿਆਣਿਆਂ ਕਰਕੇ ਥੱਲੇ ਗਿਆ। ਬਾਦਲ ਦੇ ਨਿਆਣੇ ਪਾਸੇ ਹੋ ਜਾਣ, ਅਕਾਲੀ ਦਲ ਫਿਰ ਉਹਦਾ ਆਪਣੇ ਪੈਰਾਂ ਤੇ। ਵੀ ਜਦੋਂ ਦੇ ਸੁਖਬੀਰ ਬਾਦਲ ਪ੍ਰਧਾਨ ਬਣਿਆ, ਉਦੋਂ ਦਾ ਉਹਨੇ ਕੋਈ ਵੀ ਪ੍ਰਧਾਨਗੀ ਵਾਲੀ ਗੱਲ ਨਹੀਂ ਕੀਤੀ ਸਿਵਾਏ Dictatorship. ਜਿਹੜਾ ਡਿਕਟੇਟਰ ਹੁੰਦਾ, ਭਾਵੇਂ ਕਿਸੇ ਮੁਲਕ ਦਾ ਹੋਵੇ, ਭਾਵੇਂ ਕਿਸੇ ਪਾਰਟੀ ਦਾ ਹੋਵੇ, ਡਿਕਟੇਟਰ ਕਦੇ ਗਲਤੀ ਨਹੀਂ ਮੰਨਦੇ ਹੁੰਦੇ, ਡਿਕਟੇਟਰ ਤੇ ਖਤਮ ਕਰਕੇ ਜਾਂਦੇ ਹੁੰਦੇ।
ਡਾਕਟਰ ਸਾਹਿਬ, ਕਿਸ ਤਰੀਕੇ ਨਾਲ ਵੇਖਦੇ ਹੋ, ਤੁਹਾਡੇ ਸਾਥੀ ਰਹੇ ਨੇ ਜਿਹੜੇ ਪੁਰਾਣੇ ਅਕਾਲੀ, ਉਹਨਾਂ ਨੂੰ ਜਿਹੜਾ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਗਿਆ, ਤੁਸੀਂ ਇਸ ਫੈਸਲੇ ਨੂੰ ਕਿਸ
ਵੇਖੋ, ਇਹ ਜੋ ਫੈਸਲਾ ਸੁਖਬੀਰ ਨੇ ਕੀਤਾ, ਇਹ ਕੋਈ ਵੀ ਪੋਲੀਟੀਕਲ ਪਾਰਟੀ ਦਾ ਪ੍ਰਧਾਨ ਨਹੀਂ ਕਰਦਾ। ਸੁਖਬੀਰ ਪ੍ਰਧਾਨ ਨਹੀਂ, ਇਹ ਡਿਕਟੇਟਰ ਆ। ਡਿਕਟੇਟਰ ਹਮੇਸ਼ਾ ਗਲਤ ਫੈਸਲੇ ਲੈਂਦੇ ਆ ਔਰ ਸੁਖਬੀਰ ਦੀ Dictatorship ਨੇ ਅਕਾਲੀ ਦਲ ਨੂੰ ਖਤਮ ਕਰ ਦਿੱਤਾ।
ਕਾਰਨ ਕੀ ਮੰਨਦੇ ਜੋ, ਕਿਉਂ ਜਿਹੜਾ ਅਕਾਲੀ ਦਲ ਇੰਨਾ ਥੱਲੇ ਚਲ ਗਿਆ, ਕੀ ਕਾਰਨ ਕੀ ਹੈ?
ਅਕਾਲੀ ਦਲ ਬਾਦਲ ਦੇ ਨਿਆਣਿਆਂ ਕਰਕੇ ਥੱਲੇ ਗਿਆ। ਬਾਦਲ ਦੇ ਨਿਆਣੇ ਪਾਸੇ ਹੋ ਜਾਣ, ਅਕਾਲੀ ਦਲ ਫਿਰ ਉਹਦਾ ਆਪਣੇ ਪੈਰਾਂ ਤੇ ਆ।
ਕਿਉਂ ਜਿਹੜਾ ਵਾ ਲਗਾਤਾਰ ਮੰਗ ਉੱਠ ਰਹੀ ਹੈ ਸੁਖਬੀਰ ਦੇ ਜਿਹੜਾ ਵਾ ਅਸਤੀਫਾ ਦੇ ਦੇਣਾ ਚਾਹੀਦਾ, ਕੀ ਕਾਰਨ ਹੈ, ਕਿਉਂ ਸੁਖਬੀਰ ਅਸਤੀਫਾ ਨਹੀਂ?
ਉਹ ਇਹਦਾ ਕਾਰਨ ਬੜਾ ਸਾਫ਼ ਆ ਵੀ ਜਦੋਂ ਦੇ ਸੁਖਬੀਰ ਬਾਦਲ ਪ੍ਰਧਾਨ ਬਣਿਆ, ਉਦੋਂ ਦਾ ਉਹਨੇ ਕੋਈ ਵੀ ਪ੍ਰਧਾਨਗੀ ਵਾਲੀ ਗੱਲ ਨਹੀਂ ਕੀਤੀ ਸਿਵਾਏ Dictatorship.
ਕਾਰਨ ਕੀ ਮੰਨਦੇ ਜੋ ਇੰਨਾ ਥੱਲੇ ਚੱਲ ਜਾਣਾ ਇੱਕਦਮ ਜਿਹੜਾ ਵਾ, ਜਿਸ ਤਰੀਕੇ ਨਾਲ ਆਵਾਜ਼ ਵੀ ਉੱਠ ਰਹੀ ਆ ਅਕਾਲੀ ਦਲ ਨੂੰ ਬਚਾਉਣ ਵਾਸਤੇ ਕਿ ਸੁਖਬੀਰ ਨੂੰ ਪਾਸੇ ਹੋ ਜਾਣਾ ਚਾਹੀਦਾ, ਪਰ ਸੁਖਬੀਰ ਬਾਦਲ ਪਾਸੇ ਨਹੀਂ ਹੋ ਰਹੇ।
ਉਹ ਕਾਰਨ ਇਹ ਆ ਵੀ ਬੜਾ ਸਾਫ਼ ਤੁਸੀਂ ਵੇਖਿਆ, ਜੋ ਸੁਖਬੀਰ ਨੇ ਉਹ ਜਿਹੜਾ ਸਾਧ ਆ ਸਰਸੇ ਵਾਲਾ, ਜੋ ਉਹਨੂੰ ਗਲਤ ਮਾਫੀ ਕੀਤੀ, ਜੋ ਬੇਅਦਬੀ ਹੋਈ, ਜੋ ਉਹਦੀ ਫਿਲਮ ਚਲਾਉਣ ਲਈ 90 ਲੱਖ ਰੁਪਈਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਂ ਖਰਚਿਆ, ਇਹਦੀਆਂ ਗਲਤੀਆਂ ਕਰਕੇ ਇਹ ਅਕਾਲੀ ਦਲ ਜ਼ੀਰੋ ਹੋਇਆ।
ਲੱਗਦਾ ਵਾ ਕਿ ਉਹਨਾਂ ਦੇ ਸਾਥੀਆਂ ਨੇ ਜਿਸ ਤਰੀਕਾ ਖਿਮਾ ਜਾਚਨਾ ਪੱਤਰ ਦਿੱਤਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਸੁਖਬੀਰ ਬਾਦਲ ਨੂੰ ਵੀ ਜਿਹੜੇ ਵੀ ਆਪਣੀ ਗਲਤੀ ਮੰਨਣੀ ਚਾਹੀਦੀ ਹੈ, ਜਿਸ ਤਰੀਕੇ ਨਾਲ ਉਹਨਾਂ ਸਾਰਿਆਂ ਨੇ ਗਲਤੀ ਮੰਨੀ।
ਸੁਖਬੀਰ ਨੇ, ਜਿਹੜਾ ਡਿਕਟੇਟਰ ਹੁੰਦਾ, ਭਾਵੇਂ ਕਿਸੇ ਮੁਲਕ ਦਾ ਹੋਵੇ, ਭਾਵੇਂ ਕਿਸੇ ਪਾਰਟੀ ਦਾ ਹੋਵੇ, ਡਿਕਟੇਟਰ ਕਦੇ ਗਲਤੀ ਨਹੀਂ ਮੰਨਦੇ ਹੁੰਦੇ, ਡਿਕਟੇਟਰ ਤੇ ਖਤਮ ਕਰਕੇ ਜਾਂਦੇ ਹੁੰਦੇ।
ਲੱਗਦਾ ਅਕਾਲੀ ਦਲ ਇਸ ਤਰੀਕੇ ਨਾਲ ਖਤਮ ਹੋ ਜਾਊਗਾ ਜਿਸ ਤਰੀਕੇ ਨਾਲ?
ਵੇਖੋ, ਇਹਨੇ ਤਾਂ ਖਤਮ ਕਰ ਦਿੱਤਾ ਹੈ। ਜੇ ਪਾਸੇ ਹੋ ਜਾਏ ਤੇ ਅਕਾਲੀ ਦਲ ਰਿਵਾਈਵ ਹੋ ਜਾਊ।
ਬਚਾਅ ਕਿੱਦਾਂ ਹੋ ਸਕਦਾ ਅਕਾਲੀ ਦਲ ਦਾ?
ਅਕਾਲੀ ਦਲ ਦਾ ਬਚਾਅ ਇਹੋ ਹੀ ਆ ਵੀ ਇਹ ਸਾਰੇ ਰਿਸ਼ਤੇਦਾਰ ਪਾਸੇ ਹੋ ਜਾਣ ਤੇ ਕੋਈ ਵੀ ਥਰਡ ਬੰਦਾ ਅਕਾਲੀ ਦਲ ਦੀ ਸੇਵਾ ਕਰੇ ਤੇ ਅਕਾਲੀ ਦਲ ਰਿਵਾਈਵ ਹੋ ਜਾਊ।
ਮਾਫੀਨਾਮੇ ਨੂੰ ਲੈ ਕੇ ਕਿਵੇਂ ਦੇਖਦੇ ਹੋ? ਪ੍ਰਦੀਪ ਕਲੇਰ ਦੇ ਕੱਲ੍ਹ ਤੁਸੀਂ ਦੇਖਿਆ ਹੋਣੇ, ਕਾਫੀ ਦੋਸ਼ ਲਾਏ।
ਵੇਖੋ, ਲੋਕਾਂ ਨੂੰ ਜੋ ਪ੍ਰਦੀਪ ਨੇ ਕਿਹਾ ਹੈ, ਲੋਕਾਂ ਨੂੰ ਇਹ ਪਤਾ ਸੀ, ਪਰ ਪ੍ਰਦੀਪ ਨੇ ਉਹਨੂੰ ਕਨਫਰਮ ਕਰ ਦਿੱਤਾ, ਉੱਤੇ ਮੋਹਰ ਲਾਤੀ ਆ ਬਈ ਵਾਕਿਆ ਹੀ ਸੱਚ ਸੀ।
ਇਸ ਵੇਲੇ ਉਹਦੇ ਬਿਆਨ ਆਏ ਜਦੋਂ ਅਕਾਲੀ ਦਲ ਦੇ ਵਿੱਚ ਵਖਰੇਵੇਂ ਚੱਲ ਰਹੇ, ਪਾਟੋ ਧੜ ਚੱਲ ਰਹੀ, ਕਿ ਸਿਆਸੀ ਨਹੀਂ ਜ਼ਿਆਦਾ ਉਹਦੇ ਵਿੱਚ ਪ੍ਰਦੀਪ ਦੇ ਬਿਆਨਬਾਜ਼ੀ ਦੇ ਵਿੱਚ?
ਮੈਂ ਇਹਨੂੰ ਸਿਆਸੀ ਨਹੀਂ ਸਮਝਦਾ। ਸਿਆਸੀ ਉਹ ਹੁੰਦਾ ਕਿ ਕੋਈ ਨਵੀਂ ਚੀਜ਼ ਆਵੇ। ਇਹ ਤਾਂ ਬੜੀ ਪੁਰਾਣੀ ਗੱਲ ਆ। ਹਾਂਜੀ, ਇਹ ਹੈਗਾ ਬਈ ਉਹਦੇ ਬਿਆਨ ਦੇ ਨਾਲ ਲੋਕ ਫਿਰ ਜਾਗ ਪਏ ਆ।
ਜਿਵੇਂ ਦੇਖਿਆ ਕਿ ਬੇਅਦਬੀ ਦੀਆਂ ਜਿਹੜੇ ਹੈਗੇ ਸੀ ਦੋਸ਼ੀ, ਉਹਨਾਂ ਨੂੰ ਸਜ਼ਾਵਾਂ ਨਹੀਂ ਹੁਣ ਤੱਕ ਮਿਲੀਆਂ। ਅਕਾਲੀ ਸਰਕਾਰ ਵੇਲੇ ਬੇਅਦਬੀ ਹੋਈ, ਕਾਂਗਰਸ ਦੀ ਸਰਕਾਰ ਆਈ, ਉਹਨਾਂ ਵੀ ਕੋਈ ਸਜ਼ਾਵਾਂ ਨਹੀਂ ਦਿੱਤੀਆਂ। ਹੁਣ ਵਾਲੀ ਸਰਕਾਰ ਦਾ ਰਵੱਈਆ ਕਿਵੇਂ ਦੇ?
ਉਹ ਗੱਲ ਇਹ ਆ, ਕੋਈ ਵੀ ਸਰਕਾਰ ਆ ਜਾਏ, ਜਿਹੜੇ ਸਿਆਸੀ ਬੰਦੇ ਨੇ ਉਹਨਾਂ ਨੂੰ ਸਿਆਸਤ ਪਹਿਲਾਂ ਤੇ ਅਸਲੀਅਤ ਬਾਅਦ ਵਿੱਚ। ਇਹ ਜਿਹੜੀਆਂ ਸਰਕਾਰਾਂ ਨੇ ਇਹਨਾਂ ਵੋਟਾਂ ਦੀ ਖਾਤਰ, ਉਹ ਸਾਧ ਕੋਲੋਂ ਵੋਟਾਂ ਲੈਣ ਦੀ ਖਾਤਰ ਕੋਈ ਵੀ ਲੋਕਾਂ ਨੂੰ ਇਨਸਾਫ ਨਹੀਂ ਦੇ ਸਕਦਾ।
ਕੀ ਆਸ ਲੱਗਦੀ ਹੈ ਕਿ ਮਿਲ ਜੂ ਇਨਸਾਫ?
ਮੈਨੂੰ ਤਾਂ ਨਜ਼ਰ ਨਹੀਂ ਆਉਂਦਾ।